ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਿਛਲੀ ਵੀਡੀਓ ਦੇ ਵਿੱਚ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਕੋਈ ਇਹੋ ਜਿਹੀ ਵੀਡੀਓ ਬਣਾਓ ਜਿਸ ਨਾਲ ਸਾਡਾ ਰੱਬ ਤੇ ਹੋਰ ਵੀ ਪੱਕਾ ਵਿਸ਼ਵਾਸ ਹੋ ਜਾਵੇ। ਅਸੀਂ ਉਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਖਾਲਸਾ ਜੀ ਕਹਿੰਦੇ ਨੇ ਕਿ ਇੱਕ ਵਾਰ ਇੱਕ ਬਹੁਤ ਹੀ ਧਰਮੀ ਰਾਜਾ ਰਾਜ ਕਰਿਆ ਕਰਦਾ ਸੀ। ਉਸ ਦਾ ਰੱਬ ਵਿੱਚ ਅਟਲ ਵਿਸ਼ਵਾਸ ਸੀ। ਪਰਮਾਤਮਾ ਦਾ ਨਾਂ ਲਏ ਬਗੈਰ ਉਹ ਕਦੇ ਵੀ ਰੋਟੀ ਨਹੀਂ ਸੀ ਖਾਂਦਾ। ਧਰਮ ਉਸ ਲਈ ਦੁਨੀਆ ਦੀ ਸਭ ਤੋਂ ਪਿਆਰੀ ਚੀਜ਼ ਸੀ। ਉਹ ਧਰਮ ਲਈ ਕੁਝ ਵੀ ਕੁਰਬਾਨ ਕਰ ਸਕਦਾ ਸੀ, ਭਾਵੇਂ ਕਿ ਉਸ ਨੂੰ ਅਜੇ ਕੁਰਬਾਨੀ ਕਰਨ ਦੀ ਲੋੜ ਨਹੀਂ ਸੀ ਪੈਣੀ। ਉਹ ਰਾਜੇ ਦਾ ਧਰਮੀ ਹੋਣਾ ਦੂਰ-ਦੂਰ ਤੱਕ ਮਸ਼ਹੂਰ ਸੀ। ਦੂਰੋਂ ਨੇੜਿਓਂ ਆਏ ਹਰ ਸੰਤ ਪਰਮਾਤਮਾ ਦਾ ਉਹ ਸਤਿਕਾਰ ਕਰਦਾ ਸੀ। ਹੁਣ ਰਾਜੇ ਦੇ ਘਰ ਦੂਜੇ ਪੁੱਤਰ ਨੇ ਜਨਮ ਲਿਆ। ਰਾਜੇ ਨੇ ਖੁਸ਼ੀ ਵਿੱਚ ਸਾਰੇ ਨੇੜੇ ਦੂਰ ਦੇ ਸਾਰੇ ਸਾਧੂਆਂ ਨੂੰ ਸੱਦਿਆ। ਉਸ ਦੇ ਵਿੱਚ ਇੱਕ ਪੰਡਤ ਵੀ ਆਇਆ। ਉਸ ਨੇ ਸਾਰਿਆਂ ਨੂੰ ਖਾਣਾ ਖਵਾਉਣ ਤੋਂ ਬਾਅਦ ਸੋਨਾ ਚਾਂਦੀ ਦਿੱਤੇ। ਸਾਰੇ ਉਹਨਾਂ ਦਾ ਧੰਨਵਾਦ ਕਰਕੇ ਸਾਰੇ ਉਸ ਨੂੰ ਆਸ਼ੀਰਵਾਦ ਦੇ ਕੇ ਚਲੇ ਗਏ। ਪਰ ਇੱਕ ਪੰਡਤ ਦੀ ਵਾਰੀ ਅਜੇ ਆਉਣੀ ਸੀ। ਜਦੋਂ ਉਹ ਪੰਡਤ ਦੀ ਵਾਰੀ ਆਈ ਤਾਂ ਰਾਜੇ ਨੇ ਕਿਹਾ, ਪੰਡਤ ਜੀ, ਤੁਸੀਂ ਜੋ ਵੀ ਮੰਗੋਗੇ ਉਹੀ ਮਿਲੇਗਾ। ਪੰਡਤ ਜੀ ਕਹਿੰਦਾ, ਰਾਜਾ ਸਾਹਿਬ, ਪਹਿਲਾਂ ਵਚਨ ਦਿਓ ਕਿ ਆਪਣੀ ਕਹੀ ਗੱਲ ਪੂਰੀ ਕਰੋਗੇ। ਰਾਜਾ ਖੁਸ਼ੀ ਵਿੱਚ ਫੁੱਲਿਆ ਨਹੀਂ ਸੀ ਸਮਾਉਂਦਾ। ਉਸ ਨੇ ਪੰਡਤ ਨੂੰ ਵਚਨ ਦੇ ਦਿੱਤਾ। ਹੁਣ ਉਸ ਪੰਡਤ ਨੇ ਕਿਹਾ ਕਿ ਰਾਜਾ ਸਾਹਿਬ, ਤੁਹਾਨੂੰ ਤਿੰਨ ਚੀਜ਼ਾਂ ਵਿੱਚੋਂ ਇੱਕ ਦੀ ਚੋਣ ਕਰਨੀ ਪਵੇਗੀ। ਜਾਂ ਤਾਂ ਤੁਸੀਂ ਮੈਨੂੰ ਗਾਂ ਦਾ ਮਾਸ ਲਿਆ ਕੇ ਤੁਸੀਂ ਦੇ ਦਿਓ, ਜਾਂ ਫਿਰ ਆਪਣਾ ਧਰਮ ਛੱਡ ਦਿਓ, ਜਾਂ ਫਿਰ ਰਾਜਗੱਦੀ ਛੱਡ ਦਿਓ। ਰਾਜਾ ਹੱਕਾ ਬੱਕਾ ਰਹਿ ਗਿਆ। ਉਹ ਮੂੰਹ ਤੇ ਉਂਗਲ ਰੱਖ ਕੇ ਸੋਚਣ ਲੱਗਾ। ਮਹਾਤਮਾ ਨੇ ਉਸ ਨੂੰ ਚੌਵੀ ਘੰਟੇ ਦਾ ਸਮਾਂ ਸੋਚਣ ਲਈ ਦਿੱਤਾ। ਰਾਜੇ ਨੇ ਰਾਣੀ ਨਾਲ ਸਲਾਹ ਕੀਤੀ ਅਤੇ ਸੋਚ ਵਿਚਾਰ ਕੀਤੀ। ਰਾਣੀ ਕਹਿੰਦੀ, ਗਾਂ ਦੇ ਮਾਸ ਲਿਆਉਣਾ ਬੁਰਾ ਕਰਮ ਅਸੀਂ ਕਰ ਨਹੀਂ ਸਕਦੇ। ਦੂਜੀ ਗੱਲ, ਆਪਾਂ ਕਦੇ ਧਰਮ ਨਹੀਂ ਵੀ ਛੱਡਣਾ। ਆਪਣਾ ਧਰਮ ਤਾਂ ਸਭ ਤੋਂ ਉੱਪਰ ਵਾਲੀ ਚੀਜ਼ ਹੈ। ਆਪਾਂ ਇੱਕੋ ਗੱਲ ਕਰ ਸਕਦੇ ਹਾਂ, ਇਹ ਰਾਜਗੱਦੀ ਛੱਡ ਦਈਏ। ਅਗਲੇ ਦਿਨ ਰਾਜੇ ਨੇ ਮਹਾਤਮਾ ਨੂੰ ਆਪਣਾ ਫੈਸਲਾ ਸੁਣਾ ਦਿੱਤਾ ਕਿ ਸੰਤ ਜੀ, ਮੇਰਾ ਆਹ ਫੈਸਲਾ ਹੈ ਵੀ ਮੈਂ ਰਾਜਗੱਦੀ ਛੱਡ ਸਕਦਾ।
ਪਰ ਦੂਜੀਆਂ ਜਿਹੜੀਆਂ ਦੋ ਗੱਲਾਂ ਨੇ ਉਹ ਨਹੀਂ ਕਰ ਸਕਦਾ। ਉਹ ਮਹਾਤਮਾ ਨੇ ਐਲਾਨ ਕਰ ਦਿੱਤਾ ਕਿ ਰਾਜਾ ਰਾਜਗੱਦੀ ਛੱਡ ਚੁੱਕਿਆ ਹੈ, ਮੈਂ ਹੁਣ ਇਹ ਰਾਜ ਆਪ ਸਾਂਭਾਂਗਾ, ਇਹ ਰਾਜ ਆਪਣੇ ਹੱਥ ਲੈਂਦਾ। ਰਾਜੇ ਨੂੰ ਹੁਕਮ ਕਰਦਾ ਕਿ ਉਹ ਰਾਣੀ ਆਪਣੇ ਪਰਿਵਾਰ ਸਮੇਤ ਇੱਥੇ ਤਨ ਤੇ ਕੱਪੜੇ ਸਮੇਤ ਪਾ ਕੇ ਬਾਹਰ ਚਲਾ ਜਾਏ। ਲੋਕਾਂ ਦੇ ਮੂੰਹ ਅੱਡੇ ਰਹਿ ਗਏ। ਰਾਜੇ ਰਾਣੀ ਦੇ ਚਿਹਰੇ ਉਦਾਸ ਹੋ ਗਏ। ਲੋਕਾਂ ਤੋਂ ਰਾਜੇ ਦੀ ਇਹ ਹਾਲਤ ਝੱਲੀ ਨਾ ਗਈ। ਬੜਾ ਦਰਦ ਵਾਲਾ ਦ੍ਰਿਸ਼ ਸੀ। ਲੋਕਾਂ ਤੇ ਦਰਬਾਰੀਆਂ ਦੇ ਅੱਖਾਂ 'ਚੋਂ ਹੰਝੂ ਵਹਿ ਰਹੇ ਸਨ, ਪਰ ਰਾਜੇ ਰਾਣੀ ਨੇ ਰਤਾ ਵੀ ਝਿਜਕ ਨਾ ਵਿਖਾਈ। ਉਹ ਆਪਣੇ ਦੋਵੇਂ ਮੁੰਡਿਆਂ ਨੂੰ ਨਾਲ ਲੈ ਕੇ ਫਕੀਰਾਂ ਦੀ ਤਰ੍ਹਾਂ ਸ਼ਾਹੀ ਮਹਿਲਾਂ ਵਿੱਚੋਂ ਬਾਹਰ ਚਲੇ ਗਏ। ਭਿੱਜੀਆਂ ਅੱਖਾਂ ਨਾਲ ਲੋਕਾਂ ਨੇ ਰਾਜੇ ਨੂੰ ਗਲੀਆਂ ਵਿੱਚੋਂ ਲੰਘਦੇ ਹੋਏ ਦੇਖਿਆ। ਕਿਸੇ ਕੋਲ ਕਹਿਣ ਨੂੰ ਕੁਝ ਬਚਿਆ ਹੀ ਨਹੀਂ ਸੀ। ਰਾਜਾ ਰਾਣੀ ਅੱਗੇ ਅੱਗੇ ਤੁਰੇ ਗਏ। ਸਰਦੀਆਂ ਦਾ ਮੌਸਮ ਸੀ। ਸ਼ਾਮ ਵੇਲੇ ਤੱਕ ਉਹ ਆਪਣੀ ਸੀਮਾ ਤੋਂ ਬਾਹਰ ਹੋ ਗਏ। ਸਾਹਮਣੇ ਇੱਕ ਪਿੰਡ ਉਹਨਾਂ ਨੂੰ ਦਿਸਿਆ। ਉਧਰੋਂ ਰਾਤ ਪੈ ਗਈ। ਉਸ ਪਿੰਡ ਦੇ ਬਾਹਰ-ਬਾਹਰ ਪਹੁੰਚ ਗਏ। ਹੁਣ ਕਿਸ ਤਰ੍ਹਾਂ ਰੋਟੀ ਮੰਗਣ ਜਾਣ, ਇਹ ਸੋਚਦੇ ਉਹ ਅੱਗੇ ਵਧਦੇ ਗਏ। ਸਾਹਮਣੇ ਇੱਕ ਝੌਂਪੜੀ ਸੀ। ਉਸ ਵਿੱਚ ਇੱਕ ਭੱਠੀ ਸੀ। ਭੱਠੀ ਦੇ ਆਲੇ-ਦੁਆਲੇ ਭੁੱਜੇ ਦਾਣੇ ਖਿੱਲਰੇ ਪਏ ਸਨ। ਉਹ ਭੱਠੀ ਦੇ ਦੁਆਲੇ ਬੈਠ ਕੇ ਦਾਣੇ ਚੁੱਕ ਕੇ ਖਾਂਦੇ ਰਹੇ। ਇਸ ਤਰ੍ਹਾਂ ਸਾਰੀ ਰਾਤ ਭੱਠੀ ਦੇ ਦੁਆਲੇ ਨਿੱਘ ਲੈਂਦੇ ਰਹੇ ਤੇ ਗੱਲਾਂ ਕਰਦੇ ਰਹੇ। ਰਾਜਾ ਕਹਿੰਦਾ, ਪਰਮਾਤਮਾ, ਜੇ ਤੂੰ ਆਪਣੇ ਭਗਤਾਂ ਨੂੰ ਦੁੱਖ ਦਿੰਦਾ ਤਾਂ ਉਹਨਾਂ ਨੂੰ ਪਰਖਦਾ, ਤੂੰ ਉਹਨਾਂ ਦੀ ਪ੍ਰੀਖਿਆ ਲੈਂਦਾ। ਜੇ ਆਪਣੀ ਕਿਸਮਤ 'ਚ ਰਾਜ ਹੋਇਆ ਤਾਂ ਆਪਾਂ ਨੂੰ ਰਾਜ ਦੁਬਾਰਾ ਮਿਲ ਜੇਗਾ। ਇਸ ਤਰ੍ਹਾਂ ਉਹ ਰਾਣੀ ਨੂੰ ਤੇ ਬੱਚਿਆਂ ਨੂੰ ਦਿਲਾਸਾ ਦਿੰਦਾ। ਦਿਨ ਚੜ੍ਹਿਆ, ਉਹ ਜੋ ਭੱਠੀ ਚਲਾਉਂਦੀ ਸੀ ਉਹ ਆਈ ਤੇ ਦੇਖ ਕੇ ਹੈਰਾਨ ਰਹਿ ਗਈ ਕਿ ਭੱਠੀ ਦਾ ਸਾਰਾ ਬਾਲਣ ਮੱਚਿਆ ਪਿਆ ਸੀ। ਉਹ ਰਾਜੇ ਰਾਣੀ ਨੂੰ ਬੁਰਾ ਭਲਾ ਕਹਿਣ ਲੱਗੀ। ਉਹਨਾਂ ਨੇ ਜੋ ਉਹ ਭੱਠੀ ਚਲਾਉਣ ਵਾਲੀ ਸੀ ਉਸ ਨੂੰ ਰਾਤ ਕੱਟਣ ਦੀ ਮਜਬੂਰੀ ਦੱਸੀ ਤੇ ਕਿਹਾ, ਸਾਨੂੰ ਆਪਣਾ ਨੌਕਰ ਬਣਾ ਲੈ। ਜਿਹੜੀ ਭੱਠੀ ਚਲਾਉਂਦੀ ਸੀ ਉਸ ਉਹਨੂੰ ਬਾਲਣ ਢੋਣ 'ਚ ਬਹੁਤ ਦਿੱਕਤ ਸੀ, ਇਸ ਲਈ ਉਹ ਮੰਨ ਗਈ। ਉਹ ਰਾਜਾ ਰਾਣੀ ਨੂੰ ਨੌਕਰ ਰੱਖ ਲਿਆ। ਰਾਜਾ ਰੋਜ਼ਾਨਾ ਬਾਹਰ ਬਾਲਣ ਢੋਣ ਦਾ ਕੰਮ ਕਰਨ ਲੱਗਾ। ਅਜੀਬ ਰੰਗ ਨੇ ਕੁਦਰਤ ਦੇ। ਇਸ ਤਰ੍ਹਾਂ ਕੋਈ ਇੱਕ ਸਾਲ ਬੀਤ ਗਿਆ। ਇੱਕ ਦਾ ਇੱਕ ਦਿਨ ਇੱਕ ਅਮੀਰ ਸੌਦਾਗਰ ਦਾ ਜਹਾਜ਼ ਉਸ ਪਿੰਡ ਕੋਲ ਰੁਕਿਆ ਅਤੇ ਉਹ ਕਈ ਦਿਨ ਉੱਥੇ ਹੀ ਰੁਕਿਆ ਰਿਹਾ। ਜਦੋਂ ਜਹਾਜ਼ ਆਇਆ ਸੀ ਤਾਂ ਉੱਥੇ ਠਹਿਰ ਗਿਆ। ਸੌਦਾਗਰ ਕਿਸੇ ਪਿੰਡ ਵਿੱਚ ਕੰਮ ਆਇਆ ਸੀ। ਜਿਹੜੀ ਉਹ ਭੱਠੀ ਚਲਾਉਂਦੀ ਸੀ, ਉਹਦੇ ਘਰ ਵਿੱਚ ਬੈਠੀ ਰਾਣੀ ਉਸ ਦੀ ਨਿਗਾਹ ਚੜ੍ਹ ਗਈ। ਉਹ ਉਸ ਦਾ ਰੰਗ ਰੂਪ ਦੇਖ ਕੇ ਹੈਰਾਨ ਰਹਿ ਗਿਆ। ਉਸ ਨੇ ਪਤਾ ਕੀ ਕੀਤਾ? ਜਿਹੜੀ ਉਹ ਭੱਠੀ ਚਲਾਉਂਦੀ ਸੀ ਉਸ ਨਾਲ ਗੱਲਬਾਤ ਕੀਤੀ ਵੀ ਪੈਸੇ ਦੇ ਲਾਲਚ ਆ ਕੇ ਰਾਣੀ ਨੇ ਰਾਣੀ ਨੂੰ ਕੁਝ ਦਿਨਾਂ ਲਈ ਜਹਾਜ਼ ਵਿੱਚ ਪਾਣੀ ਪਾਣੀ ਢੋਣ ਦਾ ਕੰਮ ਦੇ ਦਿੱਤਾ। ਉਸ ਸੁਦਾਗਰ ਦੀ ਕੁਝ ਬਦਨੀਅਤ ਸੀ। ਇੱਕ ਦਿਨ ਰਾਣੀ ਜਦੋਂ ਦੂਰ ਡੱਬੇ 'ਚ ਪਾਣੀ ਦੇ ਘੜੇ ਰੱਖਣ ਗਈ ਤਾਂ ਸੁਦਾਗਰ ਨੇ ਜਹਾਜ਼ ਤੋਰ ਲਿਆ। ਇਸ ਤਰ੍ਹਾਂ ਰਾਣੀ ਜਹਾਜ਼ ਵਿੱਚ ਰਹਿ ਗਈ। ਰਾਤ ਪੈ ਗਈ ਤਾਂ ਉਹ ਸੌਦਾਗਰ ਉਸ ਰਾਣੀ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਵਿਆਹ ਕਰਾ ਲੈ। ਜਹਾਜ਼ ਉਸੇ ਟਾਈਮ ਡੋਲੇ ਖਾਣ ਲੱਗ ਪਿਆ। ਉਹ ਕਹਿੰਦਾ, ਹੁਣ ਤਾਂ ਤੈਨੂੰ ਮੇਰੇ ਨਾਲ ਵਿਆਹ ਤਾਂ ਕਰਾਉਣਾ ਹੀ ਪੈਣਾ। ਜਹਾਜ਼ ਡੁੱਬਣ ਦੇ ਕਿਨਾਰੇ ਆ ਗਿਆ। ਰਾਣੀ ਵੀ ਬੜੀ ਸਮਝਦਾਰ ਸੀ। ਰਾਣੀ ਨੇ ਆਪਣਾ ਧਰਮ ਬਚਾ ਕੇ ਰੱਖਿਆ ਸੀ। ਜਦੋਂ ਸੁਦਾਗਰ ਜਿੱਦ ਕਰਨ ਲੱਗ ਪਿਆ ਤਾਂ ਰਾਣੀ ਨੇ ਆਫਤ ਸਿਰ ਤੋਂ ਟਾਲਣ ਲਈ ਕਹਿਤਾ, ਹਾਂ, ਮੈਨੂੰ ਤਿੰਨ ਸਾਲ ਦੇ ਦੇ, ਉਸ ਤੋਂ ਬਾਅਦ ਮੈਂ ਤੇਰੀ ਪਤਨੀ ਬਣ ਜਾਵਾਂਗੀ। ਸੁਦਾਗਰ ਵੀ ਡਰਦਾ ਮੰਨ ਗਿਆ। ਜਹਾਜ਼ ਫਿਰ ਉੱਤੇ ਤਰਨ ਲੱਗ ਪਿਆ। ਉਧਰ ਜਦ ਰਾਤ ਨੂੰ ਰਾਜਾ ਜਦ ਘਰ ਆਇਆ ਤਾਂ ਰਾਣੀ ਗਾਇਬ ਸੀ। ਉਸਨੇ ਭੱਠੀ ਚਲਾਉਣ ਵਾਲੀ ਤੋਂ ਪੁੱਛਗਿੱਛ ਕੀਤੀ ਤਾਂ ਉਸਨੇ ਗੋਲ-ਮੋਲ ਉੱਤਰ ਦੇ ਦਿੱਤੇ। ਕਹਿੰਦੀ, ਜਹਾਜ਼ 'ਚ ਪਾਣੀ ਰੱਖਣ ਜਾਇਆ ਕਰਦੀ ਸੀ, ਪਰ ਅੱਜ ਮੁੜ ਕੇ ਹੀ ਨਹੀਂ ਆਈ। ਉਹ ਵੀ ਰਾਜਾ ਸੀ। ਉਸਨੇ ਆਪਣੇ ਲੜਕੇ ਤੋਂ ਗੱਲਾਂ ਪੁੱਛੀਆਂ ਤੇ ਸਾਰੀ ਗੱਲ ਸਮਝ ਗਿਆ। ਕਰਦਾ ਤਾਂ ਕੀ ਕਰਦਾ, ਅਕਸਰ ਉਹ ਵੀ ਸਮਝਦਾ ਸੀ ਕਿ ਇਹ ਕੁਦਰਤ ਦਾ ਕੋਈ ਭਾਣਾ ਹੀ ਵਰਤ ਰਿਹਾ ਹੈ, ਜੋ ਉਸ ਦੀ ਅਗਨੀ ਪ੍ਰੀਖਿਆ ਹੋ ਰਹੀ ਹੈ। ਰਾਤ ਉਸ ਦੀ ਸੋਚਾਂ ਵਿੱਚ ਨਿਕਲ ਗਈ। ਉਹ ਸਾਰੀ ਰਾਤ ਆਸਮਾਨ ਵੱਲ ਤਾਰਿਆਂ ਦੇ ਰੰਗ ਵਾਰ ਦੇਖਦਾ ਰਿਹਾ। ਅਗਲੇ ਦਿਨ ਉਹ ਆਪਣੇ ਦੋਵਾਂ ਪੁੱਤਰਾਂ ਨੂੰ ਨਾਲ ਲੈ ਕੇ ਉੱਥੋਂ ਚਲਾ ਗਿਆ। ਨੇੜੇ ਹੀ ਉਸ ਨੂੰ ਇੱਕ ਨਦੀ ਪਾਰ ਕਰਨੀ ਪਈ। ਉਸ ਨੇ ਆਪਣੇ ਦੋਵਾਂ ਪੁੱਤਰਾਂ ਨੂੰ ਮੋਢਿਆਂ ਤੇ ਚੁੱਕ ਲਿਆ ਤੇ ਨਦੀ ਵਿੱਚ ਵੜ ਗਿਆ। ਤਾਂ ਨਦੀ ਵਿੱਚ ਇੱਕ ਜ਼ੋਰ ਦੀ ਉਛਾਲ ਆਈ ਤਾਂ ਉਸ ਨੇ ਰਾਜੇ ਦੇ ਪੈਰ ਕੱਢ ਦਿੱਤੇ। ਦੋਵੇਂ ਪੁੱਤਰ ਨਦੀ ਵਿੱਚ ਰੁੜ੍ਹ ਗਏ। ਹੁਣ ਹੋਣੀ ਨੂੰ ਕੌਣ ਟਾਲ ਸਕਦਾ ਸੀ? ਉਹ ਆਪ ਮਸਾਂ ਹੌਲੀ-ਹੌਲੀ ਕਿਨਾਰੇ ਲੱਗਿਆ ਤੇ ਘਾਹ ਨੂੰ ਹੱਥ ਫੜ ਕੇ ਮਸਾਂ ਬਾਹਰ ਨਿਕਲਿਆ। ਉਹ ਅੱਧਾ ਬੇਹੋਸ਼ੀ ਦੀ ਹਾਲਤ ਵਿੱਚ ਕਿੰਨਾ ਚਿਰ ਕਿਨਾਰੇ ਪਿਆ ਰਿਹਾ। ਉਹ ਆਪਣੇ ਪੁੱਤਰਾਂ ਨੂੰ ਯਾਦ ਕਰਕੇ ਫਿਰ ਬੇਹੋਸ਼ ਹੋ ਗਿਆ। ਕਿੰਨਾ ਚਿਰ ਆਸਮਾਨ ਵੱਲ ਤੱਕਦਾ ਰਿਹਾ, ਫਿਰ ਹੌਸਲਾ ਕਰਕੇ ਉੱਠਿਆ। ਸਾਹਮਣੇ ਇੱਕ ਸ਼ਹਿਰ ਦਿਸਦਾ ਸੀ। ਉਹ ਚੁੱਪਚਾਪ ਉੱਧਰ ਨੂੰ ਤੁਰ ਪਿਆ। ਕੁਦਰਤੀ ਹੀ ਉਸ ਸ਼ਹਿਰ ਦਾ ਰਾਜਾ ਮਰ ਗਿਆ ਸੀ ਤਾਂ ਉੱਥੋਂ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਜਿਹੜਾ ਵੀ ਬਾਹਰਲਾ ਬੰਦਾ ਪੂਰਬ ਵਾਲੇ ਪਾਸਿਓਂ ਉਸ ਸ਼ਹਿਰ ਵਿੱਚ ਆਏਗਾ, ਉਸ ਨੂੰ ਰਾਜਾ ਬਣਾ ਦਿੱਤਾ ਜਾਵੇਗਾ। ਉੱਧਰੋਂ ਲੋਕ ਚੜ੍ਹਦੇ ਪਾਸੇ ਤੋਂ ਆ ਰਹੇ ਸਨ ਤੇ ਉੱਧਰੋਂ ਰਾਜਾ ਵੀ ਆ ਰਿਹਾ ਸੀ। ਉਹ ਇੱਧਰੋਂ ਜਾਣ ਵਾਲਾ ਪਹਿਲਾ ਬੰਦਾ ਸੀ। ਲੋਕ ਉਸ ਨੂੰ ਸਤਿਕਾਰ ਨਾਲ ਲੈ ਕੇ ਆਏ ਤੇ ਰਾਜਗੱਦੀ ਤੇ ਬਿਠਾ ਦਿੱਤਾ। ਇਸ ਤਰ੍ਹਾਂ ਉਹ ਮੁੜ ਰਾਜਾ ਬਣ ਗਿਆ ਤੇ ਉੱਧਰ ਉਸ ਦੇ ਦੋਵੇਂ ਪੁੱਤਰ ਅਗਲੇ ਘਾਟ ਤੇ ਉਸੀ ਸ਼ਹਿਰ ਦੇ ਕਿਸੇ ਧੋਬੀ ਨੇ ਕੱਢ ਲਏ।
ਉਸਨੇ ਬੱਚਿਆਂ ਦਾ ਚੰਗਾ ਪਾਲਣ ਪੋਸ਼ਣ ਕੀਤਾ, ਫਿਰ ਸਕੂਲ ਪੜ੍ਹਨੇ ਪਾ ਦਿੱਤੇ। ਕੁਝ ਸਮਾਂ ਬੀਤਿਆ ਤੇ ਇੱਕ ਦਿਨ ਅਚਾਨਕ ਉਹ ਸੌਦਾਗਰ ਉਸ ਸ਼ਹਿਰ ਵਿੱਚ ਇੱਕ ਜਹਾਜ਼ ਲੈ ਕੇ ਆਇਆ। ਸਮੁੰਦਰੀ ਜਹਾਜ਼ ਵਿੱਚ ਕੀਮਤੀ ਮਾਲ ਲੱਦਿਆ ਹੋਇਆ ਸੀ। ਉਸਨੇ ਰਾਜੇ ਕੋਲੋਂ ਸੁਰੱਖਿਆ ਦੀ ਮੰਗ ਕੀਤੀ ਤਾਂ ਰਾਜੇ ਨੇ ਕਿਹਾ, ਵੱਡੀ ਸੈਨਾ ਤਾਂ ਸਰਹੱਦ ਤੇ ਲੱਗੀ ਹੋਈ ਹੈ, ਇਸ ਲਈ ਤੂੰ ਛੋਟੀ ਸੈਨਾ ਲੈ ਲੈ। ਇਸ ਲਈ ਜਹਾਜ਼ ਦੇ ਉੱਪਰ ਸੁਰੱਖਿਆ ਲਈ ਸਕੂਲੀ ਬੱਚਿਆਂ ਦੀ ਡਿਊਟੀ ਲਗਾ ਦਿੱਤੀ। ਇਸ ਜਹਾਜ਼ ਵਿੱਚ ਉਹ ਰਾਣੀ ਵੀ ਸਵਾਰ ਸੀ। ਕੁਦਰਤੀ ਉਸ ਰਾਜੇ ਦੇ ਬੱਚਿਆਂ ਦੀ ਡਿਊਟੀ ਉਸ ਡੱਬੇ ਵਿੱਚ ਲਗਾ ਦਿੱਤੀ ਜਿਸ ਵਿੱਚ ਸੌਦਾਗਰ ਤੇ ਰਾਣੀ ਸਨ। ਰਾਤ ਨੂੰ ਡਿਊਟੀ ਦਿੰਦੇ ਜਦ ਇਹ ਬੱਚਿਆਂ ਨੂੰ ਨੀਂਦ ਆਉਣ ਲੱਗੀ ਤਾਂ ਛੋਟਾ ਲੜਕਾ ਕਹਿੰਦਾ, ਭਰਾਵਾ ਕੋਈ ਗੱਲ ਸੁਣਾ ਕਿ ਆਪਣੀ ਰਾਤ ਲੰਘ ਜਾਵੇ। ਤਾਂ ਵੱਡਾ ਲੜਕਾ ਕਹਿੰਦਾ, ਵੀਰਾ ਕੀ ਸੁਣਾਵਾਂ, ਹੱਡ ਬੀਤੀ ਜਾਂ ਜੱਗ ਬੀਤੀ? ਦੂਜਾ ਕਹਿੰਦਾ, ਆਪਾਂ ਜੱਗ ਬੀਤੀ ਤੋਂ ਕੀ ਲੈਣਾ, ਤੂੰ ਹੱਡ ਬੀਤੀ ਸੁਣਾ। ਤਾਂ ਵੱਡੇ ਲੜਕੇ ਨੇ ਛੋਟੇ ਲੜਕੇ ਨੂੰ ਆਪਣੀ ਸਾਰੀ ਦੁੱਖ ਭਰੀ ਕਹਾਣੀ ਸੁਣਾਈ। ਰਾਣੀ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਉਸਦੇ ਹੀ ਬੱਚੇ ਨੇ। ਸਵੇਰੇ ਜਾ ਰਾਣੀ ਨੇ ਰਾਜੇ ਨੂੰ ਕਿਹਾ ਕਿ ਜਿਨ੍ਹਾਂ ਬੱਚਿਆਂ ਦੀ ਰਾਤ ਡਿਊਟੀ ਲੱਗੀ ਸੀ ਡੱਬੇ ਦੇ ਵਿੱਚ, ਉਹ ਬੱਚੇ ਮੇਰੇ ਸਨ। ਸਬੂਤ ਵਜੋਂ ਜੋ ਉਹਨਾਂ ਦੀ ਕਹਾਣੀ ਸੁਣੀ ਜਾਵੇ ਜਿਹੜੀ ਉਹਨਾਂ ਨੇ ਰਾਤ ਨੂੰ ਸੁਣਾਈ ਸੀ। ਦੋਵਾਂ ਬੱਚਿਆਂ ਨੂੰ ਬੁਲਾਇਆ ਗਿਆ। ਵੱਡੇ ਨੇ ਉਹ ਸਾਰੀ ਕਹਾਣੀ ਸੁਣਾਈ। ਹੁਣ ਰਾਜੇ ਨੂੰ ਵੀ ਸਾਰੀ ਗੱਲ ਦਾ ਪਤਾ ਲੱਗ ਗਿਆ ਸੀ, ਪਰ ਧੋਬੀ ਕਹਿੰਦਾ, ਇਹ ਤਾਂ ਬੱਚੇ ਮੇਰੇ ਨੇ। ਰਾਜਾ ਰਾਣੀ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ। ਉਹ ਕੋਈ ਫੈਸਲਾ ਲੈਣ ਵਾਲੇ ਹੀ ਸਨ ਤਾਂ ਉਸ ਸਮੇਂ ਉਹ ਮਹਾਤਮਾ ਪ੍ਰਗਟ ਹੋ ਗਏ ਜਿਸ ਨੇ ਰਾਜੇ ਦਾ ਰਾਜ ਛੁਡਵਾਇਆ ਸੀ। ਮਹਾਤਮਾ ਕਹਿਣ ਲੱਗਾ, ਰਾਜਾ ਸਾਹਿਬ, ਤੁਹਾਡੀ ਪਰਖ ਹੋ ਗਈ ਹੈ। ਧਰਮੀ ਬੰਦਿਆਂ ਦੇ ਹਮੇਸ਼ਾ ਬੇੜੇ ਪਾਰ ਲੱਗਦੇ ਨੇ। ਇਸ ਲਈ ਤੁਸੀਂ ਜਾ ਕੇ ਆਪਣਾ ਰਾਜ ਭਾਗ ਸੰਭਾਲੋ। ਲੋਕ ਤੁਹਾਡੀ ਬੜੀ ਤੀਬਰਤਾ ਨਾਲ ਉੱਥੇ ਉਡੀਕ ਕਰ ਰਹੇ ਨੇ। ਇਸ ਸ਼ਹਿਰ ਦੇ ਲੋਕਾਂ ਨੂੰ ਤੁਹਾਡੀ ਕਹਾਣੀ ਮੈਂ ਸੁਣਾਵਾਂਗਾ। ਇਸ ਤਰ੍ਹਾਂ ਰਾਜੇ ਨੇ ਇਸ ਸ਼ਹਿਰ ਦਾ ਰਾਜਾ ਧੋਬੀ ਨੂੰ ਬਣਾ ਦਿੱਤਾ ਤੇ ਰਾਜਾ ਰਾਣੀ ਆਪਣੇ ਬੱਚਿਆਂ ਸਮੇਤ ਆਪਣੇ ਦੇਸ਼ ਚਲੇ ਗਏ। ਇਸ ਲਈ ਕਹਿੰਦੇ ਨੇ, ਜੋ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ, ਉਹਦੇ ਨਾਲ ਰੱਬ ਕਦੇ ਮਾੜਾ ਨਹੀਂ ਕਰਦਾ। ਜੇਕਰ ਤੁਹਾਡੇ ਨਾਲ ਕੋਈ ਮਾੜਾ ਹੋ ਵੀ ਰਿਹਾ ਤਾਂ ਦੇਖੋ ਉਸਦੇ ਪਿੱਛੇ ਵੀ ਉਸਨੇ ਕੁਝ ਚੰਗਾ ਹੀ ਲੁਕੋਇਆ ਹੈ। ਇਸ ਲਈ ਪਰਮਾਤਮਾ ਤੇ ਹਮੇਸ਼ਾ ਵਿਸ਼ਵਾਸ ਰੱਖੋ, ਪਰਮਾਤਮਾ ਤੁਹਾਡੀ ਹਮੇਸ਼ਾ ਬਾਂਹ ਫੜਦਾ ਹੈ। ਖਾਲਸਾ ਜੀ, ਜੇਕਰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।